ਜੀ, ਅੱਜ ਸਾਨੂੰ ਪਠਾਨਕੋਟ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀਗੀ ਕਿ ਪਠਾਨਕੋਟ ਸਦਰ ਦੇ ਏਰੀਏ ਦੇ ਵਿੱਚ ਇੱਕ ਪਿੰਡ ਪੈਂਦਾ ਖੰਨੀ ਖੂਹੀ। ਖੰਨੀ ਖੂਹੀ ਪਿੰਡ ਦੇ ਵਿੱਚ ਵਿਕਟਰ ਮਸੀਹ ਨਾਂ ਦਾ ਇੱਕ ਵਿਅਕਤੀ ਆ, ਉਹਦੇ ਨਾਲ ਉਹਦੇ ਦੋ ਹੋਰ ਸਾਥੀ ਨੇ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਉਹ ਜਿਹੜੇ ਹੈਗੇ ਆ ਬੇਸਿਕਲੀ ਉਹ ਚਾਮੜੀ ਦਾ ਕੰਮ ਕਰਦੇ, ਜਿਹੜੀ ਪਸ਼ੂਆਂ ਦਾ ਚਮੜਾ ਉਤਾਰ ਕੇ ਗਾਹਾਂ ਵੇਚਿਆ ਜਾਂਦਾ ਆ। ਆਮ ਤੌਰ ਤੇ ਪਿੰਡਾਂ ਵਿੱਚ ਪੁਰਾਣਾ ਰਿਵਾਜ ਆ ਤੇ ਔਰ ਉਸੇ ਪਿੰਡ ਵਿੱਚ ਹੀ ਉਹਨਾਂ ਨੇ ਆਪਣਾ ਜਿਹੜਾ ਹੈਗਾ ਆ ਡੇਰਾ ਰੱਖਿਆ ਹੋਇਆ। ਤੇ ਗੁਪਤ ਸੂਚਨਾ ਇਹ ਸੀਗੀ ਕਿ ਉਹ ਇਸ ਦੀ ਆੜ ਵਿੱਚ, ਚਮੜੇ ਦੀ ਆੜ ਦੇ ਵਿੱਚ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਪਸ਼ੂਆਂ ਨੂੰ ਲੈ ਕੇ ਆਉਂਦੇ ਆ, ਜਿਹਦੇ ਸਪੈਸ਼ਲੀ ਗਾਵਾਂ ਤੇ ਗੋਕਾ ਜਿਹੜੀ ਹੈਗੀ ਆ ਉਹ ਹੁੰਦੇ ਆ। ਉਹਨਾਂ ਪਸ਼ੂਆਂ ਨੂੰ ਲਿਆ ਕੇ ਇੱਕ ਵਾੜੇ ਦੇ ਵਿੱਚ ਰੱਖਿਆ ਜਾਂਦਾ, ਨੂੜ ਕੇ ਰੱਖਿਆ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਫਰਦਰ ਜਿਹੜੀ ਸਪਲਾਈ ਮੀਟ ਵਾਸਤੇ ਕੀਤੀ ਜਾਂਦੀ ਆ। ਤੇ ਅੱਜ ਜਿਹੜਾ ਹੈਗਾ ਮਾਰਨਿੰਗ ਸੀਆਈਏ ਸਟਾਫ ਦੀ ਜਿਹੜੀ ਪੁਲਿਸ ਫੋਰਸ ਆ ਤੇ ਐਸਐਚਓ ਸਦਰ ਨੇ ਉਸ ਜਗ੍ਹਾ ਤੇ ਰੇਡ ਕੀਤਾ। ਉੱਥੋਂ ਜਿਹੜੀਆਂ ਹੈਗੀਆਂ ਸਾਨੂੰ 21 ਗਊਆਂ ਨਰੜ ਕੇ ਰੱਖੀਆਂ ਹੈਗੀਆਂ ਜਿਹੜੀਆਂ ਹੈਗੀਆਂ ਉਹ ਬਰਾਮਦ ਹੋਈਆਂ। ਉਹਦੇ ਵਿੱਚ ਕੁਝ ਬਿਮਾਰ ਵੀ ਸਨ ਤੇ ਕੁਝ ਦੇ ਜਿਹੜੇ ਹੈਗੇ ਆ ਉਹਨਾਂ ਦੇ ਜਿਹੜੇ ਹੈਗੇ ਆ ਬਿਮਾਰੀ ਕਾਰਨ ਉਹਨਾਂ ਦੀ ਜਿਹੜੀ ਸੀਗੀ ਉਹਨਾਂ ਦੇ ਜਿਹੜੇ ਜ਼ਖਮ ਵਗੈਰਾ ਵੀ ਹੋਏ ਸਨ, ਉਹ ਵੀ ਵਿੱਚ ਜਿਹੜੇ 21 ਪਸ਼ੂ ਜਿਹੜੇ ਜ਼ਿੰਦਾ ਬਰਾਮਦ ਕਰਕੇ ਉਹ ਰੈਸਕਿਊ ਕਰ ਲਏ ਗਏ ਆ। ਦੋ ਛੋਟੇ ਵਛੜੇ ਨੇ ਜਿਨ੍ਹਾਂ ਦੀ ਉੱਥੋਂ ਡੈੱਡ ਬੋਡੀ ਮਿਲੀ ਆ। ਹੁਣ ਜਾਂ ਤਾਂ ਉਹ ਕਿਸੇ ਪਿੰਡੋਂ ਲੈ ਕੇ ਆਏ ਹੋਣਗੇ, ਜਿਹੜੇ ਕਿ ਅੱਜ ਕੱਲ੍ਹ ਦੇ ਹਾਲਾਤ ਦੇ ਮੁਤਾਬਕ ਉਹਨਾਂ ਦੀ ਡੈਥ ਹੋਏਗੀ। ਬਾਕੀ ਉਹਨਾਂ ਦੀ ਪੋਸਟਮਾਰਟਮ ਕਰਾਇਆ ਜਾ ਰਿਹਾ, ਜਿਹੜੇ ਦੋ ਬਛੜੇ ਮਿਲੇ ਆ, ਕਿ ਕਿਹਨਾਂ ਕਾਰਨਾਂ ਕਰਕੇ ਡੈਥ ਹੋਈ ਆ। ਘਰ ਦੇ ਅੰਦਰੋਂ ਕੌ ਸਲਾਟਰਿੰਗ ਕਰਨ ਦੇ ਜਿਹੜੇ ਹੈਗੇ ਆ ਜਾਨਵਰ ਨੂੰ ਮਾਰਨ ਦੇ ਹਥਿਆਰ ਬਰਾਮਦ ਹੋਏ ਆ। ਇੱਕ ਗੱਡੀ ਜਿਹਦੇ ਵਿੱਚ ਉਹ ਉਹਨੂੰ ਟਰਾਂਸਪੋਰਟ ਕਰਦੇ ਸੀਗੇ, ਪਸ਼ੂਆਂ ਨੂੰ ਲਿਆਉਣਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਮੀਟ ਨੂੰ ਫਰਦਰ ਸਪਲਾਈ ਕਰਨਾ। ਇਹ ਜਿਹੜਾ ਮੀਟ ਹੈਗਾ ਹੈ ਕਠੂਏ ਏਰੀਏ ਦੇ ਵਿੱਚ, J&K ਦੇ ਵਿੱਚ, ਤੇ ਬਾਕੀ ਪੁੱਛਗਿੱਛ ਤੋਂ ਪਤਾ ਚੱਲੇਗਾ ਕਿ ਹੋਰ ਵੀ ਸਟੇਟਾਂ 'ਚ ਭੇਜਦੇ ਸੀਗੇ। ਇਹਦੇ 'ਚ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ।
ਜਿਹੜੀਆਂ 21 ਗਾਵਾਂ ਨੇ, ਉਹਨਾਂ ਨੂੰ ਰੈਸਕਿਊ ਕਰਕੇ ਗਊਸ਼ਾਲਾ ਭੇਜ ਦਿੱਤਾ ਗਿਆ ਫਰਦਰ ਇਲਾਜ ਲਈ, ਜਿਹਨਾਂ ਚੋਂ ਕੁਝ ਬਿਮਾਰ ਨੇ ਤੇ ਕੁਝ ਜਿਹੜੀਆਂ ਹੈਗੀਆਂ ਤੰਦਰੁਸਤ ਆ। ਉਹਨਾਂ ਸਾਰਿਆਂ ਦਾ ਡਾਕਟਰੀ ਮੁਆਇਨਾ ਕਰਾਇਆ ਜਾ ਰਿਹਾ, ਉਹਨਾਂ ਦਾ ਪ੍ਰੋਪਰ ਇਲਾਜ ਲਈ ਅਸੀਂ ਉਹਨਾਂ ਨੂੰ ਗਊਸ਼ਾਲਾ ਭੇਜ ਦਿੱਤਾ। ਤੇ ਜਿਹੜੇ ਦੋ ਛੋਟੇ ਵਛੜੇ ਨੇ, ਇੱਕ ਤਾਂ ਨਿਊਲੀ ਬੋਰਨ ਹੈਗਾ ਵਛੜਾ, ਇੱਕ ਹੋਰ ਵਛੜਾ ਜਿਹਨਾਂ ਦੀ ਡੈਥ ਹੋਈ ਆ, ਉਹਨਾਂ ਦਾ ਪੋਸਟਮਾਰਟਮ ਕਰਾ ਕੇ ਅਸਲ ਕਾਰਨਾਂ ਦਾ ਪਤਾ ਕਰਨਗੇ। ਇਹ ਫੜੇ ਜਾਣ ਦੇ ਨਾਲ ਸਾਨੂੰ ਇਸ ਗੱਲ ਦਾ ਹੈਗਾ ਕਿ ਇਹਨਾਂ ਦੇ ਪੂਰੇ ਗੈਂਗ ਦਾ ਫੜੇ ਜਾਣ ਕਰਕੇ 21 ਗਊਆਂ ਨੂੰ ਰੈਸਕਿਊ ਕਰ ਲਿਆ ਗਿਆ, ਜਿਹੜੇ ਕਿ ਜ਼ਿੰਦਾ। ਹੋ ਸਕਦਾ ਸੀ ਕਿ ਜੇਕਰ ਸੂਚਨਾ ਦੇਰੀ ਨਾ ਆਉਂਦੀ ਜਾਂ ਕੋਈ ਡਿਲੇ ਹੋ ਜਾਂਦੀ ਤੇ ਹੋ ਸਕਦਾ ਸੀ 21 ਗਊਆਂ ਦੀ ਜਿਹੜੀ ਹੈਗੀ ਉੱਥੇ ਉਹਨਾਂ ਦਾ ਵੀ ਉਸੇ ਤਰ੍ਹਾਂ ਹੱਲ ਕੀਤਾ ਜਾਂਦਾ। ਤੇ ਉਹਨਾਂ ਨੂੰ ਰੈਸਕਿਊ ਕਰ ਲਿਆ ਗਿਆ ਤੇ ਦੋਸ਼ੀ ਗ੍ਰਿਫਤਾਰ ਕਰ ਲਿਆ ਗਿਆ।
ਦੋਸ਼ੀਆਂ ਦਾ
ਉਹ ਅਸੀਂ ਸਾਰਾ ਚੈੱਕ ਕਰ ਰਹੇ ਹਾਂ, ਕਿਉਂਕਿ ਜਿਹੜੀ ਸੂਚਨਾ ਸੀਗੀ ਸਾਡੇ ਕੋਲ ਠੋਸ ਤੇ ਗੁਪਤ ਸੀਗੀ, ਇਸ ਕਰਕੇ ਤੁਰੰਤ ਉਹਦੇ ਤੇ ਅਸੀਂ ਕਾਰਵਾਈ ਕੀਤੀ। ਅੱਜ ਤੜਕੇ ਕਾਰਵਾਈ ਹੋਈ ਹੈ ਜੀ।
ਸਰ, ਇਹ ਜਿਹੜੀ ਤਸਕਰੀ ਕਰਦਾ ਤੋਂ ਜਾਂ ਨਾਲ ਲੱਗਦੇ ਜਿਹੜੇ ਸੂਬੇ ਹੈਗੇ ਉੱਧਰੋਂ ਵੀ ਹੁੰਦੀ?
ਦੇਖੋ, ਜਿਹੜੀ ਗਊ ਧਨ ਨੂੰ ਲੈ ਕੇ ਆਉਣਾ ਜਾਂ ਹੋਰ ਜਿਹੜੇ ਹੈਗੇ ਆ ਪਸ਼ੂਆਂ ਨੂੰ ਲੈ ਕੇ ਆਉਣਾ, ਉਹ ਤਾਂ ਆਪਣੇ ਆਸੇ-ਪਾਸੇ ਦੇ ਏਰੀਏ ਕਿਤੇ ਨਾ ਕਿਤੇ ਉਹ ਇਹ ਲੈ ਕੇ ਆ ਰਹੇ ਸੀਗੇ, ਜਿਹਦੇ 'ਚ ਅਵਾਰਾ ਪਸ਼ੂ ਵੀ ਹੋ ਸਕਦੇ ਆ ਜਾਂ ਕੋਈ ਜਿਹੜਾ ਪਸ਼ੂ ਬਿਮਾਰ ਹੋ ਜਾਂਦਾ ਉਹਨੂੰ ਲੋਕ ਅਕਸਰ ਵੇਚ ਦਿੰਦੇ ਆ, ਜਾਂ ਮੋਸਟਲੀ ਤਾਂ ਇਹ ਅਵਾਰਾ ਪਸ਼ੂ ਨੇ ਜਿਹਨਾਂ ਨੂੰ ਲਿਆ ਕੇ ਇਹ ਇੱਥੇ ਇਸ ਤਰ੍ਹਾਂ ਦਾ ਕਾਰਾ ਕਰਦੇ ਸੀਗੇ। ਉਸ ਤੋਂ ਬਾਅਦ ਉਹਨਾਂ ਨੂੰ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਿੱਥੇ ਵੀ ਇਹਨਾਂ ਦਾ ਸੀ, ਉਹ ਸਾਰਾ ਅਸੀਂ ਹੁਣ ਇੰਟਰੋਗੇਟ ਕਰ ਰਹੇ ਹਾਂ, ਉਹਨਾਂ ਦੀ ਪੁੱਛਗਿੱਛ ਚੱਲ ਰਹੀ ਆ। ਤੋਂ ਕਿੱਥੇ-ਕਿੱਥੇ ਇਹਦੀ ਜਿਹੜੀ ਹੈਗੀ ਸਪਲਾਈ ਦਿੰਦੇ ਰਹੇ, ਕਿਹਨੂੰ ਕਿਹਨੂੰ ਦਿੰਦੇ ਰਹੇ। ਮੋਸਟਲੀ ਆਊਟ ਆਫ ਸਟੇਟ ਆ, ਇੱਥੇ ਕੰਜ਼ੰਪਸ਼ਨ ਨਹੀਂ ਹੈ, ਨਾਲ ਐਡਜੋਇਨਿੰਗ ਸਟੇਟ J&K ਉੱਥੇ ਆ, ਜਾਂ ਫਿਰ ਇਹ ਯੂਪੀ ਵਗੈਰਾ ਭੇਜਦੇ ਆ।